ਫਾਜ਼ਲ ਕਾ ਪੁਲਿਸ ਹੱਥ ਲੱਗੀ ਵੱਡੀ ਕਾਮਯਾਬੀ ਚੋਰੀ ਅਤੇ ਲੁੱਟਖੋਹਾਂ ਕਰਨ ਵਾਲਿਆਂ ਤੇ ਵੱਡੀ ਕਾਰਵਾਈ ਕਰਦਿਆਂ 24 ਚੋਰੀ ਛੁਦਾ ਮੋਟਰਸਾਈਕਲ ਇੱਕ ਐਕਟਿਵਾ ਅਤੇ ਇੱਕ ਸਵਿਫਟ ਕਾਰ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਜਾਣਕਾਰੀ ਮੁਤਾਬਕ ਡੀਐਸਪੀ ਕਨਵਲ ਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਇਤਲਾ ਮਿਲਣ ਤੇ ਦੋਸ਼ੀਆਂ ਨੂੰ ਦਾਣਾ ਮੰਡੀ ਵਿੱਚੋਂ ਕਾਬੂ ਕਰ ਹਿਰਾਸਤ ਵਿੱਚ ਲਿਆ ਗਿਆ ਸ੍ਰੀ ਵਿਰਿੰਦਰਪਾਲ ਸਿੰਘ ਸਾਡੇ ਐਸਐਸਪੀ ਫਾਜ਼ਲਕਾ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਜੋ ਇੱਕ ਡਰਾਈਵ ਚੱਲ ਰਹੀ ਹੈ ਚੋਰਾਂ ਤੇ ਲੁੱਟਾਂ ਘੋਆਲਿਆਂ ਦੇ ਖਿਲਾਫ ਉਹਦੇ ਤਹਿਤ ਥਾਣਾ ਸਿਟੀ ਫਾਜ਼ਲਕਾ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ ਜਿਹਦੇ ਵਿੱਚ ਕਿ ਅਸੀਂ ਪੰਜ ਚੋਰ ਜਿਹੜੇ ਅਰੈਸਟ ਕੀਤੇ ਨੇ ਉਹਦੇ ਉਹਨਾਂ ਉੱਤੇ ਕੋਲੋਂ ਅਸੀਂ ਜਿਹੜੀਆਂ ਹੈ 24 ਜਿਹੜੇ ਨੇ ਮੋਟਰਸਾਈਕਲ ਔਰ ਇੱਕ ਸਵਿਫਟ ਡਿਜ਼ਾਇਰ ਕਾਰ ਔਰ ਇੱਕ ਐਕਟਿਵਾ ਜਿਹੜੀ ਹੈ ਬRAND ਕੀਤੀ ਹੈ ਟੋਟਲ 26 ਨੇ ਇਹਦੇ ਸੰਬੰਧ ਵਿੱਚ ਮੁਕਦਮਾ ਜਿਹੜਾ ਐਫ ਆਈ ਆਰ ਨੰਬਰ 148 ਡਿਜੀਟ 8924 ਦਰਜ ਹੋਇਆ ਸੀ ਤੇ ਪਹਿਲੇ ਔਨ ਸਿਕਰਟ ਇਨਫਰਮੇਸ਼ਨ ਤੇ ਪਹਿਲਾਂ ਚਾਰ ਦੋਸ਼ੀ ਫੜੇ ਸੀਗੇ ਇੱਕ ਹੋਰ ਨਾਮਜਿਤ ਹੋਇਆ ਬਾਅਦ ਚ ਸਵਰਨ ਸਿੰਘ ਸਾਰੇ ਹੈਗੇ ਨੇ ਜੱਗਾ ਸਿੰਘ ਗੁਰਪ੍ਰੀਤ ਸਿੰਘ ਜਸਕਰਨ ਸਿੰਘ ਰਮਪਾਲ ਅਤੇ ਸਵਰਨ ਸਿੰਘ ਤੇ ਇਹਨਾਂ ਤੋਂ ਜਿਹੜੀ ਹੈ ਥਾਣਾ ਸਿਟੀ ਫਾਜ਼ਿਲਕਾ ਦੇ ਐਸਐਸਓ ਸਾਹਿਬ ਨੇ ਸਾਰੀ ਟੀਮ ਨੇ ਰਲ ਕੇ ਜਿਹੜਾ ਵਧੀਆ ਮਿਲਦੀ ਪ੍ਰਾਪਤ ਕੀਤੀ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮਹਿਮਾ ਉਹ ਇੱਕ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਹੈ ਪਹਿਲਾਂ ਵੀ ਪਿੱਛੇ ਜੇ ਅਸੀਂ 15 ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਸੀਗੇ ਤੇ ਇਸ ਦੇ ਰੜੀ ਵਿੱਚ ਅੱਗੇ ਅਸੀਂ ਜਿਹੜੀ ਹੋਰ ਸਫਲਤਾ ਪ੍ਰਾਪਤ ਕੀਤੀ ਤਾਂ ਹੋਰ ਵੀ ਕਰਾਂਗੇ ਅਸੀਂ ਸਾਡੀ ਪੁੱਛਗਛ ਔਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਸਰਕਟ ਤੋਂ ਬਰਾਮਦ ਹੋਏ ਸੀ ਇਹ ਬਰਾਮਦ ਸੀ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਨਾਂ ਅਸੀਂ ਬੰਦੇ ਜਿਹੜੇ ਅਰੈਸਟ ਕਰ ਲਏ ਸਾਡੇ ਜਿਹੜੇ ਸੀਕ੍ਰੀਟ ਇਨਫਰਮੇਸ਼ਨ ਤੇ ਦਾਣਾ ਮੱਟੀ ਜਿਹੜੀ ਫਾਜ਼ਲ ਕਾ ਹੋਇਆ ਉਤੋਂ ਇਹਨਾਂ ਨੂੰ ਉਹ ਹੈ ਉਸ ਤੋਂ ਬਾਅਦ ਸਾਡੀ ਜਿਹੜੀ ਹੈ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਹੈ ਉਹ ਰਿਕਵਰ ਕਰ ਲਏ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ ਬਾਕੀ ਸਾਡੀ ਹੋਰ ਵੀ ਕੁਝ-ਕੁਝ ਗੈਰੀ ਜਾਰੀ ਹੈ ਇਹਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਪਰਚੇ ਵੀ ਦਰਜ ਹੈਗੇ ਆ ਆਲਰੇਡੀ ਕਿਸੇ ਦੇ ਐਨ.ਡੀ ਦੇ ਵੀ ਆ ਨਾਲ ਚੋਰੀਆਂ ਦੇ ਵੀ ਨੇ ਕੰਮ ਕਿੰਨੀ ਉਮਰ ਹੈ ਇਹਨਾਂ ਦੀ ਜੇ ਗੱਲ ਕੀਤੀ ਜਦੋਂ 20 ਦੀ ਹਾਂਜੀ 20 ਦੀ ਕਿੰਨੀ ਉਮਰ ਹੈ ਇਹਨਾਂ ਦੀ ਮਨੋਂ ਥੋੜੀ ਉਮਰ ਹੈ ਮਤਲਬ ਵੀ 20 ਕੀ ਗੇਟ ਦੇ ਵਿੱਚ ਹੈ 22 ਸਾਲ ਇਦਾਂ ਤੇ ਕੀ ਕਾਰਨ ਕੀ ਰਿਹਾ ਜੀ ਜਿਹੜੀਆਂ ਚੋਰੀਆਂ ਕੀਤੀਆਂ ਜਾਂਦੀਆਂ ਨੇ ਸਿਰ ਨੰਬਰ ਚੋਰੀਆਂ ਹੈ ਇਹਨਾਂ ਨੂੰ ਆਤ ਪੈ ਜਾਂਦੀ ਹੈ ਜਦੋਂ ਵੀ ਇਹ ਈਜ਼ੀ ਮਦੀਆਂ ਹੁੰਦੀਆਂ ਹਨ ਉਹ ਇਸ ਕਰਕੇ ਉਹ ਜਿਹੜਾ ਕਰਦੇ ਰਹਿੰਦੇ ਨੇ ਚੋਰੀਆਂ ਹਾਜ਼ਰ ਪ੍ਰਾਈਵਟ ਇਹਨਾਂ ਦੇ ਪਹਿਲਾ ਮੁਕਦਮਾ ਦਰਜ ਨਹੀਂ ਜੇਲ੍ਹਾਂ ਚ ਗਏ ਨੇ ਉਹਦੇ ਬਾਅਦ ਵੀ ਲਗਾਤਾਰ ਚੋਰੀਆਂ ਕਰ ਰਹੇ ਨੇ ਕਿ ਸੁਧਾਰ ਕਰਨ ਦੇ ਵਿੱਚ ਕੋਈ ਅਜਾ ਹੱਲ ਨਹੀਂ ਕੀਤਾ ਜਾ ਸਕਦਾ ਨੂੰ ਇਸ ਨੂੰ ਦੇਖੋ ਪੁਲਿਸ ਕੋਲ ਤਾਂ ਜਦੋਂ ਵੀ ਆਉਂਦਾ ਅਸੀਂ ਜਿਹੜੋਂ ਵੀ ਸਾਨੂੰ ਕੋਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਜ਼ਰੂਰ ਆਪਣੀ ਅਸੀਂ ਆਪਣਾ ਪੱਖ ਅਸੀਂ ਉਹ ਕਾਰਵਾਈ ਕਰਦੇ ਰਹਿੰਦੇ ਹਾਂ ਬਾਕੀ ਬਾਅਦ ਵਿੱਚ ਕੋਰਟ ਦੇ ਵਿੱਚ ਜੇਕਰ ਚੱਲਦੇ ਆ ਕੇਸ ਚੱਲਦੇ ਆ ਔਰ ਹਾਰੇ ਕੋ ਬੰਦੇ ਦਾ ਆਪਣਾ ਕੀ ਕਰਦੇ ਜੇ ਉਹਦੇ ਰਾਈਟ ਹੁੰਦੇ ਆ ਪਰ ਜਿਹੜਾ ਸਾਡਾ ਮਤਲਬ ਕੋਈ ਇਨਵੈਸਟੀਗੇਸ਼ਨ ਤੁਸੀਂ ਪੂਰੀ ਕਰਕੇ ਉਹਨਾਂ ਨੂੰ ਫੜਦੇ ਰਹਿੰਦੇ ਆ ਤਾਂ ਕਿ ਮਾੜੇ ਜਿਹੜੇ ਹੋਰ ਬੰਦਿਆਂ ਤੇ ਵੀ ਅਸਰ ਹੋਏ ਤੇ ਇਹਨਾਂ ਕੰਮਾਂ ਦੇ ਵਿੱਚ ਨਾ ਰਹਿਣ ਜਿਹੜੇ ਅਜੇ ਮਾੜੇ ਅੰਸਰ ਨਹੀਂ ਦੇਉਂਦੇ ਫੜਦੇ ਉਹਨਾਂ ਨੂੰ ਹੋਰ ਜਿਹੜੇ ਲੋਕ ਇਹ ਕੰਮ ਨਾ ਕਰਨ ਉਹਨਾਂ ਲਈ ਵੀ ਸੁਨੇਹਾ ਦੇ ਜਾਂਦੇ ਸੁਨੇਹਾ ਇਹੀ ਹੈ ਇੱਕ ਤਾਂ ਬਦਨਾਮੀ ਪਰਚਿਆਂ ਦੇ ਵਿੱਚ ਅਸੀਂ ਜੇਲ੍ਹਾਂ 'ਚ ਭੇਜਦੇ ਆ ਤੇ ਜਿਹੜਾ ਮੈਸੇਜ ਤੁਸੀਂ ਮੀਡੀਆ ਆਪਣਾ ਵਧੀਆ ਕਵਰੇਜ ਕਰਦਾ ਤੁਸੀਂ ਜਦੋਂ ਇਹ ਚੀਜ਼ਾਂ ਨੂੰ ਦੱਸਦੇ ਹੋ ਤਾਂ ਜਿਹੜਾ ਹੋਰ ਬੰਦਾ ਕੋ ਡਰਦਾ ਵੀ ਇਹ ਪੁਲਿਸ ਫੜਦੀ ਆ ਕਿਤੇ ਬੇਇੱਜ਼ਤੀ ਵਾਲਾ ਕੰਮ ਹੈਗਾ ਉਹਨਾਂ ਤੋਂ ਫਿਰ ਠੱਲ ਪਾਉਣ ਦੇ ਲਈ ਇਹ ਜਿਹੜਾ ਸਰ ਇਹ ਐਕਸਰਸਾਈਜ਼ ਕੀਤੀ ਜਾਂਦੀ ਹੈ ਇਹ ਜਿਹੜੇ ਦੋਸ਼ੀ ਨੇ ਕੋਈ ਨਸ਼ਾ ਵਗੈਰਾ ਵੀ ਸੇਵਨ ਕਰਦੇ ਨੇ ਇਹਨਾਂ ਦੇ ਐਨਡੀ ਦੇ ਪਰਚੇ ਵੀ ਦਰਜ ਆ ਦੋ ਤਿੰਨ ਜਣੇ ਨਹੀਂ ਆਪ ਖੁਦ ਵੀ ਇਹ ਨਸ਼ਾ ਜਿਹੜਾ ਸੇਵਨ ਕਰਦੇ ਮਤਲਬ ਕੰਜ਼ਿਊਮਰ ਤਾਂ ਹੋਣਗੇ ਜਿੱਦ ਤੇ ਐਨਡੀ ਦੇ ਪਰਚੇ ਦਰਜ ਹੋ ਰਿਹਾ ਹੈ ਤੋ ਇਹ ਤਾਂ ਇੱਕ ਪਾਰਟ ਹੈ ਨਾ ਵੀ ਜਦੋਂ ਕੋਈ ਉਹਨਾਂ ਤੋਂ ਰਿਕਵਰੀ ਹੋਏ ਮਤਲਬ ਹੁਣ 25 26 ਤਾਂ ਇਹਨਾਂ ਨੇ ਹੀ ਦੱਸ ਦਿੱਤੇ ਨੇ ਉਹ ਕਹਿੰਦੇ ਮੈਂ ਸਾਡਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ ਜੇ ਇਹਨਾਂ ਦੇ ਹੋਰ ਵੀ ਕੋਈ ਸਾਥੀ ਹੋਣਗੇ ਅਸੀਂ ਉਹਨਾਂ ਤੋਂ ਵੀ ਰਿਕਵਰੀਆਂ ਲਵਾਂਗੇ ਇਹ ਚੋਰੀ ਸਰ ਲੋਕਲੀ ਹੋਈ ਏ ਕੁਝ ਲੋਕਲ ਨੇ ਜਲਾਲਾਬਾਦ ਤੇ ਆਇਆ ਕੁਝ ਫਾਜ਼ਿਲਕਾ ਦੀਆਂ ਫਾਜ਼ਿਲਕਾ ਜਿਹਨੇ ਦੀ ਕੈਸੂ ਨੇ ਪਰ ਅਧਿਲੇ ਜਾਇ ਕਿਤੇ ਹੋਰ ਵੀ ਕੀਤੀ ਆ ਉਹਦੇ ਪੁੱਛ ਕੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਆ ਉਹ ਦੂਰ ਵੀ ਜਾਂਦੇ ਹਾਂ ਜੀ ਜਿਹੜੀ ਕਾਰ ਬਰਾਮਦ ਕੀਤੀ ਗਈ ਇਹ ਕਿੱਥੋਂ ਬਰਾਮਦ ਕਿੱਥੋਂ ਚੋਰੀ ਹੋਈ ਸੀ ਇਹ ਦੱਸਦੇ ਆ ਪਾਰਟ ਹੈਗਾ ਇਹਨਾਂ ਤੋਂ ਕਵਰ ਹੋ ਗਈ ਹੈ ਵੀ ਚੋਰੀ ਦੀ ਹੈਗੀ ਆ ਉਹ ਇਨਵੈਸਟੀਗੇਸ਼ਨ ਦਾ ਰਿਸਰਚ ਅਸੀਂ ਕਰ ਲੈਨੇ ਆ ਫਿਰ ਡਿਸਕਲੋਸ ਕਰਨ ਕਰਦੇ ਆ। ਫਾਜ਼ਲ ਕਦੇ ਤੋਂ ਪਾਰਾ ਚੋਰੀ ਕੀਆ ਸੀ ਕਿਸੇ ਜਿੰਨ ਦੇ ਨਾਲ ਬਤਾਲਦੇ ਨੇ। ਜਦੋਂ ਵੀ ਕੋਈ ਇਹਨਾਂ ਦਾ ਸੀ ਉਹ ਵੈਰੀਫਾਈ ਕਰ ਰਹੇ ਆ ਵੀ ਨੰਬਰ ਪਲੇਟ ਸਹੀ ਹੈ ਜਾਂ ਕੋਈ ਹੋਰ ਤਾਂ ਨਹੀਂ ਹੈ ਉਸ ਚੈੱਕ ਕਰਨ ਤੋਂ ਬਾਅਦ ਅਸੀਂ ਉਹ ਜਿਹੜਾ ਮਾਲਕ ਹੋਏਗਾ ਉਹਨੂੰ ਅਸੀਂ ਟਾਈਪ ਕਰਕੇ ਦੇ ਦਿੰਦੇ ਆ। ਕਿਹੜੇ ਮੋਟਰਸਾਈਕਲ ਨੇ ਸਰ? ਜ਼ਿਆਦਾ ਤਾਂ ਡੀਲਕਸ ਹੀ ਹੈ ਕੀ ਹੋਰ ਵੀ ਵਾਈ? ਡੀਲਕਸ ਸੁਪਲੇਟਰ ਸਾਰੇ ਹੀ ਨੇ ਮਤਲਬ ਮਿਕਸਰ ਜਿਹੜੇ ਮੋਟਰਸਾਈਕਲ ਚੱਲਦੇ ਆ। ਸਾਰੇ ਜੇ ਕਿਹੜੇ ਚੋਰ ਪਕੜੇ ਗਿਆ ਇੱਕੋ ਹੀ ਇਹਨੇ ਸ਼ਹਿਰ ਦੇ ਕੁਝ ਪਿੰਡਾਂ ਦੇ ਨੇ ਜਲਾਲਾਬਾਦ ਏਰੀਏ ਦੇ ਵੀ ਇਹ ਸਭ ਨੂੰ ਜੰਦੇ ਕੋਈ ਇੱਧਰ ਹੈ ਜਿਆਦਾ ਆਪਣੇ ਇੱਧਰ ਦੇ ਇਹ ਜਿਹੜੇ ਸਰ ਕੀ ਕਰਦੇ ਸੀ ਮੋਟਰਸਾਈਕਲਾਂ ਦਾ ਇੱਧਰ ਆ ਕੇ ਪਹਿਲੇ ਵਾਲ ਤਾਂ ਫੜੇ ਗਏ ਨੇ ਜੇ ਮਤਲਬ ਇਹ ਚਲਾਉਂਦੇ ਹੀ ਨੇ ਜਾਂ ਕਿਤੇ ਸਸਤੇ ਵੇਚਦੇ ਹੋਣਗੇ ਜਾਂ ਕੁਝ ਕਰਦੇ ਅਸੀਂ ਉਹ ਰਿਕਵਰ ਕੀਤੇ ਆ ਹਾਂ ਜੀ ਐਸਐਚਓ ਸਜੀਪ ਕਬੂਜ ਦੀ ਟੀਮ ਕੰਮ ਕਰ ਰਹੀ ਹੈ ਹਾਂ ਜੀ ਉਸ ਕੰਮ ਨੂੰ ਦੇਖਦੇ ਤੇ ਨੂੰ ਕੁਝ ਸਪੈਸ਼ਲ ਐਪਰੀਸ਼ੀਏਸ਼ਨ ਜਸਤ ਹੋਵੇ ਐਪਰੀਸ਼ੀਏਸ਼ਨ ਸਾਡਾ ਫਰਜ਼ ਹੁੰਦਾ ਅਸੀਂ ਜਦੋਂ ਵੀ ਹੈਗਾ ਆਪਣੇ ਲੈਵਲ ਤੇ ਅਸੀਂ ਇਹਨਾਂ ਨੂੰ ਆਪ ਹੀ ਅਸੀਂ ਲਿਖ ਕੇ ਇਹਨਾਂ ਦਾ ਫਿਰ ਸਰਟੀਫਿਕੇਟ ਰਿਕਮੈਂਡ ਕਰਦੇ ਐਪਰੀਸ਼ੀਏਸ਼ਨ ਸਰਟੀਫਿਕੇਟ ਹੁੰਦਾ ਹੈ ਉਹ ਲਿਖ ਕੇ ਭੇਜਦੇ ਹਾਂ ਅਸੀਂ ਆਪਣੇ ਸੀਨੀਅਰ ਨੂੰ ਵੀ ਦੱਸਦੇ ਹਾਂ ਇਹਨਾਂ ਨੂੰ ਅਸੀਂ ਸਾਬਾਸ਼ ਜੜੀ ਹੈ ਸਾਰੀ ਉਹ ਮਿਲਦੀ ਰਹਿੰਦੀ ਹੈ ਜਿਹੜਾ ਵੀ ਸਾਡਾ ਅੱਛਾ ਅਫਸਰ ਕੰਮ ਕਰਦਾ ਉਹਨੂੰ ਅਸੀਂ ਟਾਈਮ ਦਾ ਟਾਈਮ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਜਿਹੜੀਆਂ ਤੁਹਾਡੇ ਉਹ ਲੋ ਟੀਮਾਂ ਆ ਪੀਸੀਆਰ ਦੀ ਐਨਐਚ ਹੈ ਪਟੋਲੀ ਮੰਡੀ ਆ ਉਹਨਾਂ ਦਾ ਕਿੰਨਾ ਉਹ ਸਹਿਯੋਗ ਰਹਿੰਦਾ ਇਸ ਤਰ੍ਹਾਂ ਦੇ ਜਿਹੜੇ ਡ੍ਰੈਸ ਕਿਤੇ ਆnde ਮਾਮਲੇ ਸਰ ਜੀ ਉਹ ਤਾਂ ਦੇਖੋ ਹਰ ਇੱਕ ਦਾ ਹੀ ਆ ਜਾਂਦਾ ਠੀਕ ਹੈ ਨਾ ਜੀ ਜੇ ਚੋਰੀ ਵੜਦੇ ਆ ਕਿਤੇ ਮਗਰ ਭਜਦਾ ਪੀਸੀਆਰ ਨੂੰ ਮਿਲ ਜੇ ਤਾਂ ਉਥੋਂ ਆਪਣੀ ਚੇਨ ਚੱਲ ਪੈਂਦੀ ਆ ਕਿੱਥੋਂ ਕਿੱਥੋਂ ਕਰਦੇ ਨੇ ਉਹਨਾਂ ਦੇ ਨਾਲ ਕਿਹੜੇ ਕਿਹੜੇ ਹੋਰ ਬੰਦੇ ਆ ਜਿਹੜੇ ਕ੍ਰਾਈਮ ਕਰਦੇ ਆ ਆਪਾਂ ਨੂੰ ਉਥੋਂ ਮਿਲ ਜਾਂਦਾ ਥਾਣੇ ਵਾਲਿਆਂ ਨੂੰ ਲੀਡ ਮਿਲਦੀ ਆ ਤਾਂ ਉਹ ਆਪਣਾ ਕਰਦੇ ਆ ਪੀਸੀਆਰ ਸਾਡੇ ਨਾਲ ਸ਼ੇਅਰ ਕਰ ਲੈਂਦਾ ਕੁਝ ਵਈਏ ਐਸੀ ਟੀਮ ਬਣਾ ਕੇ ਉਹਨਾਂ ਨੂੰ ਵੀ ਨਾਲ ਲੈ ਜਾਂਦੇ ਆ ਜਾ ਸਾਨੂੰ ਕੋਈ ਹੈਗਾ ਵੀ ਬੰਦਾ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਨਾਕਾਬੰਦੀ ਪ੍ਰੋਪਰ ਕਰਕੇ ਜਿਹੜਾ ਅਸੀਂ ਉਹ ਬੰਦਿਆਂ ਨੂੰ ਅਰੈਸਟ ਕਰੀ ਤੇ ਸਰ ਜਿਹੜੇ ਚੋਟ ਖੜੇ ਨੇ ਇਹਨਾਂ ਦੇ ਚੋਕੜ ਕਿਵੇਂ ਆ ਕਿ ਕਿਸ ਪਰ ਆ ਦੇ ਗਏ ਚੋਕੜ ਤਾਂ ਦੇਖੋ ਜੀ ਠੀਕ ਮਤਲਬ ਕੀ ਕਹਿੰਦੇ ਲੇਬਰ ਤੋਂ ਬਰਦੇ ਕੰਮ ਕਰਨ ਵਾਲੇ ਜਾਂ ਇਦਾਂ ਦੇ ਹੀ ਨੇ ਜੀ ਦੇਖੋ ਸਰ ਸਰ ਇਹਨਾਂ ਤੋਂ ਕੁਝ ਹੋਰ ਰਿਕਵਰੀ ਦੀ ਵੀ ਹਜੇ ਉਮੀਦ ਹੈ ਬਿਲਕੁਲ ਹੋਊਗੀ ਸਾਡੇ ਕੋਲ ਨਾ ਰਿਮਾਂਡ ਦੇਣ ਦੇ ਅਸੀਂ ਹੋਰ ਵੀ ਕਰਾਂਗੇ ਉਹ ਹਥਿਆਰ ਵਗੈਰਾ ਵੀ ਇਹਨਾਂ ਕੋਲ ਬਰਾਵਾ ਤੇ ਅਜੇ ਤਾਂ ਅਸੀਂ ਉਹ ਦੇਖ ਲੈਂਦੇ ਹਾਂ ਦੀ ਅਜੇ ਤਾਂ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਹੈ ਲੋਟਵਾ ਕਰਦੇ ਸਰ ਕੇ ਵੈਸੇ ਚੋਰੀ ਕਰਦੇ ਚੋਰੀਆਂ ਦੇ ਜ਼ਿਆਦਾ ਤਾਂ ਚੋਰੀਆਂ ਵਾਲੇ ਨੇ ਤੇ ਜਿਹੜਾ ਸਾਡੇ ਕੋਲ ਜੇ ਕੋਈ ਬੰਦੇ ਆਉਣਗੇ ਆਪਣੇ ਵੀ ਕੰਪਲੇਨਟ ਵੀ ਨਹੀਂ ਮਰ ਤੋਂ ਕੋਈ ਵੀ ਕੀਤੀ ਸੀ ਤਾਂ ਅਸੀਂ ਉਹ ਵੀ ਚੈੱਕ ਕਰ ਲਵਾਂਗੇ ਜੀ ਸਰ ਕੋਈ ਲੈਣਾ ਚਾਹੁੰਦਾ ਮੋਟਰਸਾਈਕਲ ਮੰਨ ਲਓ ਕਿਸੇ ਦਾ ਹੋਵੇ ਤਾਂ ਉਹ ਥਰੂ ਹੈਗਾ ਜੀ ਆਪਣਾ ਕੋਰਟ ਦੇ ਵਿੱਚੋਂ ਅਪਲਾਈ ਕਰਕੇ ਆਪਣਾ ਫੇਰ ਅਸੀਂ ਡਾਇਰੈਕਟ ਨਹੀਂ ਲੈਣਾ ਹੁੰਦਾ ਇਹ ਲਾਅ ਦਾ ਪ੍ਰੋਸੈਸ ਹੈਗਾ ਉਹ ਉਹਦੇ ਤੋਂ ਹੀ ਬਾਅਦ ਮਿਲਦਾ ਯਾਨੀ ਕਿ ਪਛਾਣ ਕਰਨ ਦੇ ਲਈ ਥਾਣੇ ਸਿਟੀ ਪਹੁੰਚਣਾ ਪੈਂਦਾ ਬਿਲਕੁਲ ਸਰ ਆ ਵੀ ਗਏ ਹੁਣ ਵੀ ਅਸੀਂ ਜਦੋਂ ਆਏ ਸੀ ਤੇ ਉਦੋਂ ਹੀ ਇਹ ਬੰਦੇ ਪਹੁੰਚ ਰਹੇ ਸੀਗੇ ਉਹ ਵੀ 2-3 ਸ਼ਹਿਰ ਮੇਰੇ ਆਫਿਸ 'ਚ ਆਈ ਸੀ ਉਹ ਕਹਿੰਦੇ ਜੀ ਸਾਡੇ ਕੋਲ ਮੈਂ ਕਿਹਾ ਵੀ ਜਾ ਕੇ ਤੁਸੀਂ ਦੇਖ ਲਓ ਠੀਕ ਹੈਗਾ ਸਰ ਕਾਫੀ ਮਾਤਰਾ 'ਚ ਬ੍ਰਾਹਮਣਤੀ ਹੋਈ ਹੈ ਇਟ ਮੀਨ ਕਿ ਇਹ ਚੋਰੀ ਹੋਏ ਨੇ ਆਪਣੇ ਸ਼ਹਿਰ 'ਚ ਜੀ ਆਸ-ਪਾਸ ਹੀ ਇਲਾਕੇ 'ਚ ਹਾਂ ਜੀ ਹਾਂ ਇਹ ਸਰ ਕਰਾਈਮ ਫਰੀ ਕਿਵੇਂ ਹੋ ਸਕਦਾ ਹੈ ਕਿਉਂਕਿ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਸਰ ਬ੍ਰਾਹਮਣਤੀ ਵੀ ਬਿਲਕੁਲ ਸਾਡਾ ਤਾਂ ਇਹੀ ਮੈਸੇਜ ਹੈ ਬਈ ਜੇ ਕੋਈ ਇਹੋ ਜੇ ਕੰਮ ਕਰਦਾ ਤਾਂ ਅਸੀਂ ਬਖਸ਼ਣਾ ਨਹੀਂ ਹੈਗਾ ਨਾ ਹੀ ਸਾਡੇ ਕੋਲ ਕੋਈ ਸਿਫਾਰਿਸ਼ ਕਰੇ ਹੋ ਇਹਨਾਂ ਦੇ ਬਾਰੇ ਪੁਲਿਸ ਦਾ ਤਾਂ ਇਹੀ ਹੈਗਾ ਇਹਨਾਂ ਨੂੰ ਫੜ ਕੇ ਅਸੀਂ ਅੰਦਰ ਦੇਾਂਗੇ ਇਹਨਾਂ ਨੂੰ ਮੈਸੇਜ ਵੀ ਹੈ ਬਈ ਮਤਲਬ ਇਹ ਕੋਈ ਇਹ ਨਾ ਚੀਜ਼ਾਂ ਤੋਂ ਬਾਜ਼ ਆ ਜਾਣ ਔਰ ਇਹੋ ਜੇ ਕੰਮ ਨਾ ਕਰਨ ਸਰ ਪੁਲਿਸ ਵਾਰ-ਵਾਰ ਫੜਦੀ ਹੈ ਵਾਰ-ਵਾਰ ਅੰਦਰ ਦੇਂਦੀ ਹੈ ਫਿਛੜੀ ਫਿਰ ਜਾਂਦੇ ਨੇ ਕੀ ਕਰੀਏ